ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਕਾਫੀ ਲੰਮੇ ਸਮੇਂ ਤੋਂ ਪਈਆਂ ਮੰਗਾਂ ਨੂੰ ਪੂਰਾ ਕੀਤਾ ਹੈ। ਸੋ ਦੋਸਤੋ, ਏਸੀਪੀ ਦਾ ਲਾਭ ਦੇਣ ਦੇ ਲਈ ਸਰਕਾਰ ਨੇ ਇੱਕ ਵਿਭਾਗ ਨੂੰ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁਲਾਜ਼ਮ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਕਰ ਰਹੇ ਹਨ। ਸਰਕਾਰ ਦੇ ਨਾਲ ਕਈ ਮੀਟਿੰਗਾਂ ਵੀ ਚੱਲੀਆਂ, ਮੁਲਾਜ਼ਮ ਜਥੇਬੰਦੀਆਂ ਨੇ ਕਾਫੀ ਰੋਸ ਮੁਜ਼ਾਹਰੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ 11% ਡੀਏ, ਏਸੀਪੀ ਦਾ ਲਾਭ, ਪੁਰਾਣੀ ਪੈਨਸ਼ਨ ਬਹਾਲੀ ਔਰ ਕਾਫੀ ਸਾਰੀਆਂ ਮੰਗਾਂ ਪੈਂਡਿੰਗ ਹਨ, ਜਿਸ ਦੇ ਨਾਲ ਸਰਕਾਰ ਤੇ ਦਬਾਅ ਬਣਦਾ ਜਾ ਰਿਹਾ ਹੈ। ਕਾਫੀ ਮੰਗਾਂ ਸੰਬੰਧੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਲਾਜ਼ਮਾਂ ਨੇ ਪਟੀਸ਼ਨ ਪਾ ਰੱਖੀ ਹੈ, ਜਿਸ ਦੇ ਫੈਸਲੇ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਚੁੱਕੇ ਹਨ। ਹੁਣ ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਮੁਲਾਜ਼ਮਾਂ ਦੀ ਮੰਗ ਨੂੰ ਪੂਰਾ ਕੀਤਾ ਹੈ। ਕੀ ਹੈ ਇਹ ਪੱਤਰ, ਪੂਰੀ ਜਾਣਕਾਰੀ ਇਸ ਪੱਤਰ ਬਾਰੇ ਦਵਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਅੱਜ ਦੇ ਜਿਹੜੇ ਨਵੇਂ ਪੱਤਰ ਵੱਲ ਆ, ਉਹਦੇ ਵਿੱਚ ਕੀ ਲਿਖਿਆ, ਕੀ ਉਸ ਦਾ ਵਿਸ਼ਾ ਰਿਹਾ ਹੈ, ਪੂਰੀ ਜਾਣਕਾਰੀ ਦੇ ਰਹੇ ਹਾਂ। ਸੋ ਦੋਸਤੋ, ਇਹ ਪੱਤਰ ਜਿਹੜਾ ਹੈ 14/3/2025 ਨੂੰ ਜਿਹੜਾ ਕਿ ਜਾਰੀ ਕੀਤਾ ਗਿਆ ਹੈ। ਇਹ ਪੱਤਰ ਦਾ ਜਿਹੜਾ ਵਿਸ਼ਾ ਹੈ, ਇੰਸਪੈਕਟਰ ਰੈਂਕ ਦੀ ਜਿਹੜੇ ਕਰਮਚਾਰੀਆਂ ਨੂੰ ਏਸੀਪੀ ਦਾ ਲਾਭ ਦੇਣ ਸੰਬੰਧੀ ਹੈ। ਉਸ ਦਾ ਹਵਾਲਾ ਜਿਹੜਾ ਵਿਸ਼ਾ ਸੰਬੰਧ ਦੇ ਵਿੱਚ ਜਿਹੜਾ ਦੱਸਿਆ ਗਿਆ 2 ਨੰਬਰ ਦੇ ਵਿੱਚ, ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਜਾਰੀ ਜਿਹੜਾ ਪੱਤਰ ਹੈ, ਉਹ ਹੈਗਾ ਮਿਤੀ ਜਿਹੜੀ 3/11/2006 ਦੇ ਰਾਹੀਂ ਜਿਹੜੀਆਂ ਨੂੰ ਇੱਕ ਕੈਡਰ ਦੇ ਵਿੱਚ 4 ਸਾਲ, 9 ਸਾਲ, 14 ਸਾਲ ਦੀ ਜਿਹੜੀ ਨੌਕਰੀ ਪੂਰੀ ਕਰਨ ਤੇ ਏਸੀਪੀ ਸਕੀਮ ਦੇ ਅਧੀਨ ਲਾਭ ਦਿੱਤਾ ਜਾਂਦਾ ਹੈ। ਸਰਕਾਰ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ ਕਿ ਜਿਹੜੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਏਸੀਪੀ ਦੇ ਕੇਸਾਂ ਤੇ ਫੈਸਲਾ ਮਾਨਯੋਗ ਡੀਜੀਪੀ ਪੰਜਾਬ ਦੇ ਵੱਲੋਂ ਆਪਣੇ ਪੱਧਰ ਤੇ ਲਿਆ ਜਾਵੇਗਾ। ਸੋ ਦੋਸਤੋ, ਸਰਕਾਰ ਦੇ ਵੱਲੋਂ ਸਾਰੀਆਂ ਹੀ ਏਸੀਪੀ ਸਕੀਮਾਂ ਨੂੰ ਪੱਤਰ ਜਿਹੜਾ ਕਿ ਮਿਤੀ 15/12/2021 ਦੇ ਰਾਹੀਂ 1/7/2021 ਤੋਂ ਰੋਕ ਜਿਹੜਾ ਕਿ ਲਗਾ ਦਿੱਤੀ ਗਈ ਸੀ। ਇਸ ਦੇ ਲਈ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਉਪਰੋਕਤ ਜਿਹੜੀ ਹਦਾਇਤਾਂ ਦੇ ਅਨੁਸਾਰ ਮਿਤੀ 1/7/2021 ਤੋਂ ਪਹਿਲੇ ਜਿਹੜੇ ਵੀ ਇੰਸਪੈਕਟਰ ਰੈਂਕ ਦੇ ਕਰਮਚਾਰੀਆਂ ਦਾ ਏਸੀਪੀ ਸਕੀਮ ਅਧੀਨ ਲਾਭ ਦੇਣਾ ਬਣਦਾ ਹੈ, ਉਹਨਾਂ ਦੀ ਤਜਵੀਜ਼ ਪੰਜਾਬ ਸਰਕਾਰ ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ ਦੇ ਵੱਲੋਂ ਜਿਹੜੇ ਮਿਤੀ 29/11/2027 ਦੇ ਰਾਹੀਂ ਜਾਰੀ ਕੀਤੀ ਚੈੱਕ ਲਿਸਟ ਮੁਤਾਬਕ ਭੇਜੀ ਜਾਵੇ। ਜੇਕਰ ਆਪ ਦੇ ਅਧੀਨ ਤੈਨਾਤ ਇੰਸਪੈਕਟਰ ਰੈਂਕ ਦੇ ਕਰਮਚਾਰੀਆਂ ਦੀ ਉਪਰੋਕਤ ਅਨੁਸਾਰ ਏਸੀਪੀ ਜਿਹੜੀ ਕਿ ਸਕੀਮ ਤਹਿਤ ਲਾਭ ਦੇਣ ਦਾ ਕੋਈ ਵੀ ਕੇਸ ਜਿਹੜਾ ਕਿ ਬਕਾਇਆ ਨਹੀਂ ਹੈ, ਤਾਂ ਡੀਡੀਓ ਦੇ ਜਿਹੜੇ ਕਿ ਦਸਤਖਤ ਹੇਠ ਇਸ ਸੰਬੰਧੀ ਸਰਟੀਫਿਕੇਟ ਜਿਹੜੇ ਹੈ 7 ਦਿਨਾਂ ਦੇ ਵਿੱਚ ਇਸ ਦਫ਼ਤਰ ਦੇ ਵਿੱਚ ਭੇਜਿਆ ਜਾਵੇ। ਤਾਂ ਹਾਂਜੀ ਦੋਸਤੋ, ਇਹ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਜਿਹੜੀ ਮੁਲਾਜ਼ਮਾਂ ਦੇ ਲਈ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਧੰਨਵਾਦ ਜੀ।